ਪੰਜਾਬ ਦੇ ਵਿੱਚ ਬੇਸ਼ੱਕ ਵਿਕਾਸ ਕਾਰਜ ਲਗਾਤਾਰ ਜਾਰੀ ਨੇ, ਕਿਉਂਕਿ ਪੰਜਾਬ ਦੀਆਂ ਸੜਕਾਂ ਬਿਹਤਰ ਬਣਾਉਣ ਦੇ ਲਈ ਸਰਕਾਰ ਉਪਰਾਲੇ ਕਰ ਰਹੀ ਹੈ, ਪਰ ਅਜੇ ਕੁਝ ਇਲਾਕੇ ਅਜਿਹੇ ਵੀ ਨੇ ਜਿੱਥੇ ਸਰਕਾਰ ਦੀਆਂ ਇਹ ਸਹੂਲਤਾਂ ਨਹੀਂ ਪਹੁੰਚ ਸਕੀਆਂ ਅਤੇ ਇਸ ਦਾ ਖਮਿਆਜ਼ਾ ਆਮ ਲੋਕਾਂ ਨੂੰ ਭੁਗਤਣਾ ਪੈ ਰਿਹਾ ਹੈ। ਖਬਰ ਹੈ ਜਗੇੜਾ ਤੋਂ, ਜਿੱਥੇ ਜਗੇੜਾ ਤੋਂ ਰਾੜਾ ਸਾਹਿਬ ਜਾਂਦੀ ਸੜਕ ਦੀ ਹਾਲਤ ਬਹੁਤ ਹੀ ਮੰਦਭਾਗੀ ਹੈ ਅਤੇ ਲੋਕਾਂ ਨੇ ਇਸ ਸੰਬੰਧੀ ਸ਼ਿਕਾਇਤ ਕੀਤੀ ਹੈ। ਪੰਜਾਬ ਅੰਦਰ ਬਹੁਤ ਸਾਰੀਆਂ ਸੜਕਾਂ ਹਨ ਜਿਨ੍ਹਾਂ ਦੀ ਹਾਲਤ ਬਹੁਤ ਤਰਸਯੋਗ ਹੈ, ਜਿਸ ਦੇ ਚਲਦਿਆਂ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਜੇਕਰ ਗੱਲ ਕਰੀਏ ਜਗੇੜਾ ਤੋਂ ਰਾੜਾ ਸਾਹਿਬ ਗੁਰਦੁਆਰਾ ਤੱਕ, ਤਾਂ ਉਸ ਸੜਕ ਦੀ ਹਾਲਤ ਇੰਨੀ ਜ਼ਿਆਦਾ ਖਰਾਬ ਹੈ ਕਿ ਸੰਗਤਾਂ ਇੱਥੋਂ ਦੀ ਲੰਘਣ ਤੋਂ ਵੀ ਕਤਰਾਉਂਦੀਆਂ ਨੇ। ਜਗੇੜਾ ਤੋਂ ਰਾੜਾ ਸਾਹਿਬ ਹੋ ਕੇ ਖੰਨੇ ਰੋਪੜ ਨੂੰ ਜਾਂਦੀ ਸੜਕ ਦਾ ਬਹੁਤ ਬੁਰਾ ਹਾਲ ਹੈ, ਕਿਉਂਕਿ ਥਾਂ-ਥਾਂ ਤੇ ਡੂੰਘੇ ਟੋਏ ਹੋਣ ਕਾਰਨ ਕਈ ਵਾਰ ਹਾਦਸੇ ਵੀ ਵਾਪਰ ਚੁੱਕੇ ਨੇ। ਜਿੱਥੇ ਹੁਣ ਸਾਉਣ ਦੇ ਚਾਲੇ ਚੱਲ ਰਹੇ ਨੇ ਤੇ ਸੰਗਤਾਂ ਸ੍ਰੀ ਨੈਣਾ ਦੇਵੀ ਮੰਦਿਰ ਦਰਸ਼ਨ ਕਰਨ ਲਈ ਜਾ ਰਹੀਆਂ ਨੇ, ਉੱਥੇ ਹੀ ਗੁਰਦੁਆਰਾ ਈਸ਼ਰ ਸਾਹਿਬ ਰਾੜਾ ਸਾਹਿਬ ਦੇ ਦਰਸ਼ਨ ਲਈ ਵੀ ਇਹ ਸੜਕ ਮੁੱਖ ਹੈ, ਜਿਸ ਦੀ ਹਾਲਤ ਬਹੁਤ ਮਾੜੀ ਹੈ। ਇੱਥੋਂ ਦੀ ਗੁਜ਼ਰਨ ਵਾਲੇ ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਹ ਸੜਕ ਨੂੰ ਜਲਦ ਤੋਂ ਜਲਦ ਤਿਆਰ ਕੀਤਾ ਜਾਵੇ ਤਾਂ ਜੋ ਲੋਕਾਂ ਨੂੰ ਕਿਸੇ ਕਿਸਮ ਦੀਆਂ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ।
ਸਾਹਿਬ ਵਾਲੇ ਉਹਨਾਂ ਦੇ ਸਥਾਨ ਨੂੰ ਇਹ ਸੜਕ ਜਾਂਦੀ ਹੈ, ਪਰ ਜੰਗੇੜੇ ਦੇ ਪੁਰ ਤੋਂ ਲੈ ਕੇ ਰਾੜਾ ਸਾਹਿਬ ਜੋ ਸੜਕ ਦਾ ਬੁਰਾ ਹਾਲ ਹੈ, ਇਹਨਾਂ ਐਮ ਐਲ ਏ ਸਾਹਿਬਾਨਾਂ ਨੂੰ ਵੀ ਸਾਡੀ ਬੇਨਤੀ ਹੈ ਵੀ ਇਹ ਬਹੁਤ ਹੀ ਧਾਰਮਿਕ ਸਥਾਨ ਨੂੰ ਇਹ ਸੜਕ ਜਾਂਦੀ ਹੈ। ਸੰਤ ਬਾਬਾ ਈਸਰ ਸਿੰਘ ਜੀਆਂ ਦੀ ਜਿਹੜੀ ਬਰਸੀ ਆ ਚੌਵੀ ਪੱਚੀ ਅਗਸਤ ਦੀ ਆ ਰਹੀ ਹੈ। ਅਸੀਂ ਪਰਜੋਰ ਇਲਾਕੇ ਵਾਲੇ ਇਹ ਬੇਨਤੀ ਕਰਦੇ ਹਾਂ ਸਰਕਾਰ ਨੂੰ, ਐਮ ਐਲ ਏ ਸਾਹਿਬਾਨਾਂ ਨੂੰ ਬਈ ਪੱਚੀ ਅਗਸਤ ਤੋਂ ਪਹਿਲਾਂ ਪਹਿਲਾਂ ਇਹ ਸੜਕ ਤੇ ਪ੍ਰੀਮਿਕਸ ਪਾ ਕੇ ਇਸ ਨੂੰ ਪੂਰਨ ਕੀਤਾ ਜਾਵੇ, ਵਧੀਆ ਬਣਾਈ ਜਾਵੇ, ਤਾਂ ਕਿ ਜਿਹੜੀ ਆਉਣ ਵਾਲੀ ਸੰਗਤ ਹੈ ਤੇ ਟ੍ਰੈਫਿਕ ਹੈ ਸੜਕ ਤੇ ਬਠਿੰਡੇ ਤੋਂ ਲੈ ਕੇ ਰੋਪੜ ਤੱਕ ਹੁਣ ਚਾਲਾ ਚੱਲ ਰਿਹਾ ਮਾਤਾ ਨੈਣਾ ਦੇਵੀ ਜੀ ਦਾ, ਬੜੀ ਟ੍ਰੈਫਿਕ ਕੇ ਸਾਡੀ ਇਹ ਬੇਨਤੀ ਆ ਸਰਕਾਰ ਨੂੰ, ਬੇਨਤੀ ਮੰਨਦੇ ਹੋਏ ਇਹ ਸੜਕ ਵੱਧ ਤੋਂ ਥੋੜ੍ਹੇ ਤੋਂ ਥੋੜ੍ਹੇ ਸਮੇਂ ਵਿੱਚ ਇਹਦੇ ਪ੍ਰੀਮਿਕਸ ਪਾ ਕੇ ਛੇਤੀ ਵੱਧ ਤੋਂ ਵੱਧ ਕੰਮ ਕੀਤਾ ਜਾਵੇ।
ਬੇਸ਼ੱਕ ਪੰਜਾਬ ਦੇ ਵੱਡੇ ਸ਼ਹਿਰਾਂ ਵਿੱਚ ਸੜਕਾਂ ਦੀ ਹਾਲਤ ਕਾਫੀ ਵਧੀਆ ਹੋ ਚੁੱਕੀ ਹੈ, ਪਰ ਮੰਨਣਾ ਇਹ ਵੀ ਹੋਵੇਗਾ ਕਿ ਛੋਟੇ ਕਸਬਿਆਂ ਵਿੱਚ ਅਜੇ ਵੀ ਸੜਕਾਂ ਦਾ ਕਾਫੀ ਬੁਰਾ ਹਾਲ ਹੈ, ਜਿਸ ਦਾ ਖਮਿਆਜ਼ਾ ਲੋਕਾਂ ਨੂੰ ਭੁਗਤਣਾ ਪੈ ਰਿਹਾ ਹੈ। ਸਪੋਕਸਮੈਨ ਟੀਵੀ ਦੇ ਲਈ ਮਲੇਰਕੋਟਲਾ ਤੋਂ ਜਮੀਲ ਖੇੜੀ ਦੀ ਰਿਪੋਰਟ।